ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਖਬਰਾਂ ਦੀ ਡਿਟੇਲ ਕਰਾਂਗੇ ਪਧਿਆਣਾ ਸਾਹਿਬ, ਤੇ ਹੋਰ ਵੀ ਕੁਝ ਕੁ ਜ਼ਿਹਨ 'ਚ ਖਬਰਾਂ ਹੈਗੀਆਂ ਨੇ ਤੇ ਕਈ ਸਵਾਲ ਵੀ ਖੜੇ ਹੁੰਦੇ ਨੇ ਖਬਰਾਂ ਦੇ ਉੱਤੇ। ਤੇ ਚਲੋ ਪਹਿਲੀ ਖਬਰ ਤੇ ਸਾਂਝ ਪਾਉਂਦੇ ਹਾਂ। ਸੋ ਸਾਨੂੰ ਕੈਨੇਡਾ ਤੇ ਮੈਕਸੀਕੋ ਨਾਲ ਵਪਾਰਕ ਡੀਲ ਦੀ ਲੋੜ ਨਹੀਂ, ਡੋਨਲਡ ਟਰੰਪ ਉਹਨਾਂ ਨੇ ਪੂਰੇ ਐਨ ਦਬਕੇ ਦੇ ਨਾਲ ਇਹ ਗੱਲਬਾਤ ਕਹੀ ਹੈ ਜੀ।
ਬਿਲਕੁਲ ਜੀ। ਸੋ ਕੱਲ ਟਰੰਪ ਸਾਹਿਬ ਫੋਰਡ ਦੇ ਪਲਾਂਟ ਡੀਅਰਬੋਰਨ ਮਿਸ਼ੀਗਨ ਵਿਖੇ ਆਏ ਹੋਏ ਸਨ ਤੇ ਉੱਥੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਕੈਨੇਡਾ ਤੇ ਮੈਕਸੀਕੋ ਦੇ ਨਾਲ ਸਮਝੌਤਾ ਹੋਇਆ, ਜੋ ਕੈਨੇਡਾ US Mexico ਦਾ ਸਮਝੌਤਾ, ਕੁਸਮਾ ਸਮਝੌਤਾ, ਤੇ ਇਹਦੇ ਬਾਰੇ ਉਹਨਾਂ ਨੇ ਕਿਹਾ, ਕਹਿੰਦੇ ਕਿ ਇਹਦੀ ਲੋੜ ਕੈਨੇਡਾ ਤੇ ਮੈਕਸੀਕੋ ਨੂੰ ਹੈ, ਕਹਿੰਦੇ ਵੀ ਸਾਨੂੰ ਇਸ ਦੀ ਕੋਈ ਲੋੜ ਨਹੀਂ ਹੈ। ਤੇ ਕਹਿੰਦੇ ਅਗਰ ਇਹ ਇਸ ਤਰੀਕੇ ਦਾ ਕੋਈ ਐਗਰੀਮੈਂਟ ਹੁੰਦਾ ਆ ਤੇ ਉਹਦਾ ਕਹਿੰਦੇ ਬੈਨੀਫਿਟ ਕੈਨੇਡਾ ਨੂੰ ਹੋਵੇਗਾ, ਕੈਨੇਡਾ ਇਹਦੇ ਵਾਸਤੇ ਯਤਨਸ਼ੀਲ ਹੋਵੇਗਾ ਤੇ ਸਾਨੂੰ ਕਹਿੰਦੇ ਇਸ ਦੀ ਜ਼ਰੂਰਤ ਨਹੀਂ ਹੈ। ਕਹਿੰਦੇ ਵੀ ਇਹ ਜੋ ਅਮਰੀਕਾ ਦੇ ਵਿੱਚ ਕਹਿੰਦੇ ਅਸੀਂ ਚਾਹੁੰਦੇ ਆ ਵੀ ਅਮਰੀਕਾ ਦੀਆਂ ਬਣੀਆਂ ਹੋਈਆਂ ਕਾਰਾਂ ਜਿਹੜੀਆਂ ਨੇ ਉਹੀ ਇੱਥੇ ਵਿਕਣ, ਉਹੀ ਇੱਥੇ ਲੋਕ ਖਰੀਦਣ। ਤੇ ਉਹ ਕਹਿੰਦੇ ਵੀ ਅਸੀਂ ਨਹੀਂ ਚਾਹੁੰਦੇ ਵੀ ਇੱਥੇ ਜਿਹੜੀਆਂ ਕਾਰਾਂ ਅਮਰੀਕਾ ਦੇ ਵਿੱਚ ਵਿਕਦੀਆਂ ਨੇ ਉਹ ਕੈਨੇਡਾ ਤੋਂ ਬਣ ਕੇ ਆਉਣ ਜਾਂ ਕਹਿੰਦੇ ਉਹ ਮੈਕਸੀਕੋ ਤੋਂ ਬਣ ਕੇ ਆਉਣ। ਸੋ ਕਹਿੰਦੇ ਵੀ ਸਾਰਾ ਕੁਝ ਇੱਥੇ ਅਮਰੀਕਾ ਦੇ ਵਿੱਚ ਜਿਹੜਾ ਆ ਬਣਨਾ ਚਾਹੀਦਾ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਉੱਥੇ ਕੀਤੀਆਂ ਨੇ। ਤੇ ਇਹਦੇ ਵਿੱਚ ਤੁਸੀਂ ਇਹ ਦੇਖੋ ਕਿ ਇਹ ਸਮਾਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਰਨ ਦਾ ਉਹ ਸੀਗਾ ਜਦੋਂ ਇਹ ਮਾਰਕ ਕਾਰਨੀ ਸਾਹਿਬ ਨੇ ਚੀਨ ਦੇ ਦੌਰੇ ਤੇ ਜਾਣਾ ਸੀਗਾ। ਇਹ ਹੁਣ ਕਿਉਂਕਿ ਕੈਨੇਡਾ ਅਮਰੀਕਾ ਤੋਂ ਇਲਾਵਾ ਜਿਹੜੇ ਹੋਰ ਵੱਖ-ਵੱਖ ਜਿਹੜੇ ਇਹ ਅਲਟਰਨੇਟਿਵਸ ਨੇ, ਸੋ ਉਹਨਾਂ ਦੇ ਉੱਪਰ ਕੋਸ਼ਿਸ਼ਾਂ ਦੇ ਵਿੱਚ ਲੱਗਾ ਹੋਇਆ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਆਪਣਾ ਵਪਾਰ ਜੋ ਹੈ ਵਧਾਇਆ ਜਾਵੇ। ਇਹ ਜਿਵੇਂ ਅਸੀਂ ਕੱਲ੍ਹ ਵੀ ਗੱਲ ਕਰ ਰਹੇ ਸੀ ਵੀ ਕਾਰਨੀ ਸਾਹਿਬ ਦਾ ਟੀਚਾ ਆ ਕਿ ਜੋ ਅਮਰੀਕਾ ਤੋਂ ਇਲਾਵਾ ਜਿਹੜਾ ਹੋਰਨਾਂ ਮੁਲਕਾਂ ਨੂੰ ਵਪਾਰ ਹੁੰਦਾ ਤੇ ਆਉਂਦੇ 10 ਸਾਲਾਂ ਦੇ ਵਿੱਚ ਉਸ ਨੂੰ ਦੁੱਗਣਾ ਕਰਨਾ। ਸੋ ਇਸ ਟੀਚੇ ਦੇ ਉੱਪਰ ਉਹ ਤੁਰੇ ਹੋਏ ਨੇ। ਤੇ ਕੱਲ੍ਹ ਜਿੱਥੇ ਇੱਕ ਪਾਸੇ ਉਹਨਾਂ ਨੇ ਮੈਕਸੀਕੋ ਦੇ ਵਿੱਚ ਆਪਣਾ ਚੀਨ ਦੇ ਵਿੱਚ ਜਾਣਾ ਸੀਗਾ ਤੇ ਦੂਜੇ ਪਾਸੇ ਟਰੰਪ ਸਾਹਿਬ ਕਹਿ ਰਹੇ ਨੇ ਵੀ ਸਾਨੂੰ ਤਾਂ ਮੈਕਸੀਕੋ ਕੈਨੇਡਾ ਦੀ ਲੋੜ ਹੀ ਨਹੀਂ ਹੈ, ਨਾ ਇਹਨਾਂ ਦੇ ਨਾਲ ਕੋਈ ਐਗਰੀਮੈਂਟ ਦੀ ਲੋੜ ਹੈ, ਵੀ ਐਗਰੀਮੈਂਟ ਨਾਲ ਫਾਇਦਾ ਤਾਂ ਇਹਨਾਂ ਦੋਵਾਂ ਮੁਲਕਾਂ ਨੂੰ ਹੋਣਾ, ਵੀ ਸਾਨੂੰ ਇਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈ। ਤੇ ਦੂਜੇ ਪਾਸੇ ਜੇਕਰ ਚੀਨ ਦੀ ਗੱਲ ਕੀਤੀ ਜਾਵੇ, ਕਿਉਂਕਿ ਚੀਨ ਦੇ ਵਿੱਚ ਹੁਣ ਕਾਰਨੀ ਸਾਹਿਬ ਪਹੁੰਚ ਚੁੱਕੇ ਨੇ ਤੇ ਚੀਨ ਨੇ ਇੱਕ ਸਲਾਹ ਦਿੱਤੀ ਹੈ ਕੈਨੇਡਾ ਨੂੰ, ਕਹਿੰਦੇ ਵੀ ਕੈਨੇਡਾ ਨੂੰ ਕਹਿੰਦੇ ਆਪਣੀ ਜਿਹੜੀ ਪਾਲਿਸੀ ਹੈ, ਇਹ ਜਿਹੜੀ ਉਹਨਾਂ ਦੀ ਵਿਦੇਸ਼ ਨੀਤੀ ਹੈ, ਕਹਿੰਦੇ ਵੀ ਉਹਦੇ ਵਿੱਚ ਅਮਰੀਕਾ ਦੇ ਦਖਲ ਨੂੰ ਖਤਮ ਕਰਨਾ ਚਾਹੀਦਾ, ਅਮਰੀਕਾ ਦੇ ਪ੍ਰਭਾਵ ਤੋਂ ਮੁਕਤ ਹੋ ਕੇ ਆਪਣੇ ਆਜ਼ਾਦਾਨਾ ਢੰਗ ਦੇ ਨਾਲ ਆਪਣੀ ਕਹਿੰਦੇ ਵੀ ਵਿਦੇਸ਼ ਨੀਤੀ ਨੂੰ ਬਣਾਉਣਾ ਚਾਹੀਦਾ। ਸੋ ਇੱਕ ਢੰਗ ਦੇ ਨਾਲ ਉਹਨਾਂ ਨੇ ਇਹ ਜੋ ਦੌਰਾ ਆ ਕਾਰਨੀ ਸਾਹਿਬ ਦਾ, ਉਹਦੇ ਸ਼ੁਰੂ ਹੋਣ ਤੋਂ ਪਹਿਲਾਂ ਇਹ ਕੈਨੇਡਾ ਨੂੰ ਸਲਾਹ ਦੇ ਦਿੱਤੀ ਹੈ, ਕਹਿੰਦੇ ਵੀ ਇਹ ਭਵਿੱਖ ਦੇ ਵਿੱਚ ਜੋ ਵੀ ਉਹਨਾਂ ਨੇ ਆਪਣੀਆਂ ਵਿਦੇਸ਼ ਨੀਤੀਆਂ ਬਣਾਉਣੀਆਂ, ਜੋ ਵੀ ਉਹਨਾਂ ਨੇ ਇਹ ਵੱਖ-ਵੱਖ ਮੁਲਕਾਂ ਦੇ ਨਾਲ ਸਮਝੌਤੇ ਕਰਨੇ ਆ, ਤੇ ਉਹਦੇ ਵਿੱਚੋਂ ਅਮਰੀਕਾ ਦੇ ਪ੍ਰਭਾਵ ਨੂੰ ਖਤਮ ਕਰਨਾ ਪਊਗਾ, ਇਹ ਕੈਨੇਡਾ ਵਾਸਤੇ ਬਿਹਤਰ ਹੋਵੇਗਾ। ਸੋ ਕੈਨੇਡਾ ਇਹ ਦੋਵਾਂ ਪਾਸਿਆਂ ਤੋਂ ਹੁਣ ਮੁਸ਼ਕਲਾਂ ਦੇ ਵਿੱਚ ਹੈ। ਅਮਰੀਕਾ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਹਰ ਰੋਜ਼ ਟਰੰਪ ਸਾਹਿਬ ਦੀਆਂ ਆਉਂਦੀਆਂ ਨੇ। ਹੁਣ ਦੂਜੇ ਪਾਸੇ ਜੇ ਤੁਸੀਂ ਕਿਸੇ ਹੋਰ ਮੁਲਕ ਦੇ ਨਾਲ ਵੀ ਇਹ ਕੋਈ ਡੀਲ ਕਰਨ ਜਾਂਦੇ ਹੋ, ਫਿਰ ਉਹ ਵੀ ਫਿਰ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਰਦਾ ਹੈ ਵੀ ਤੁਸੀਂ ਆਪਣੇ ਇਹ ਨੀਤੀ ਦੇ ਵਿੱਚੋਂ, ਵਿਦੇਸ਼ ਨੀਤੀ ਦੇ ਵਿੱਚੋਂ ਅਮਰੀਕਾ ਦੇ ਪ੍ਰਭਾਵ ਨੂੰ ਖਤਮ ਕਰੋ, ਵੀ ਸਾਡੇ ਨਾਲ ਇਹ ਸਿੱਧੇ ਤੌਰ ਤੇ ਚਲੋ, ਸਾਡੇ ਨਾਲ ਇਹ ਸਿੱਧੇ ਤੌਰ ਤੇ ਸਹਿਯੋਗ ਕਰੋ। ਸੋ ਚੀਨ ਨੇ ਵੀ ਕੁਛ ਇਸ ਤਰੀਕੇ ਦੀ ਸਲਾਹ ਜਿਹੜੀ ਕਾਰਨੀ ਸਾਹਿਬ ਨੂੰ ਦਿੱਤੀ ਹੈ। ਹੁਣ ਦੇਖਦੇ ਹਾਂ ਵੀ ਕਾਰਨੀ ਸਾਹਿਬ ਆਉਣ ਵਾਲੇ ਸਮੇਂ ਦੌਰਾਨ ਕਿਸ ਢੰਗ ਦੇ ਨਾਲ ਇਹ ਜੋ ਅਮਰੀਕਾ ਦਾ ਪ੍ਰਭਾਵ ਹੈ ਆਪਣੀ ਨੀਤੀਆਂ ਦੇ ਵਿੱਚ ਖਤਮ ਕਰ ਪਾਉਂਦੇ ਨੇ ਜਾਂ ਨਹੀਂ ਕਰ ਪਾਉਂਦੇ। ਪਰ ਇਹ ਆ ਵੀ ਕੈਨੇਡਾ ਵਾਸਤੇ ਇਹ ਸਮਾਂ ਇਸ ਸਮੇਂ ਕਾਫੀ ਮੁਸ਼ਕਲਾਂ ਭਰਿਆ ਹੋਇਆ।
ਜੀ, ਕੋਈ ਉਧਰੋਂ ਤੁਣਕਾ ਮਾਰ ਦਿੰਦਾ, ਉਧਰ ਨੂੰ ਖਿੱਚਣ ਦੀ ਕੋਸ਼ਿਸ਼ ਕਰਦਾ, ਕੋਈ ਉਧਰ ਨੂੰ ਕਰਦਾ। ਚਲੋ ਦੇਖਦੇ ਹਾਂ ਕਿੱਦਾਂ ਦਾ ਸਮਾਂ ਹੈਗਾ। ਸੋ ਹੁਣ ਭਾਰਤ ਤੇ ਕੈਨੇਡਾ ਦੀ ਗੱਲਬਾਤ ਕਰ ਲਈਏ, ਕਿਉਂਕਿ ਚੀਨ ਤੇ ਭਾਰਤ ਉਹ ਵੀ ਗੁਆਂਢੀ ਹੈਗੇ ਨੇ ਤੇ ਕਾਰਨੀ ਸਾਹਿਬ ਗਏ ਹੋਏ ਆ। ਹੁਣ ਭਾਰਤ ਦੀ ਵੀ ਗੱਲਬਾਤ ਕਰ ਲਈਏ। ਸੋ ਕਹਿੰਦੇ ਭਾਰਤ ਤੇ ਕੈਨੇਡਾ ਨੂੰ ਇੱਕ ਦੂਜੇ ਦੀ ਲੋੜ ਹੈ, ਦਿਨੇਸ਼ ਪਟਨਾਇਕ ਉਹਨਾਂ ਨੇ ਕਿਹਾ ਇਹ ਗੱਲਬਾਤ।
ਦੇਖੋ, ਭਾਰਤ ਤੇ ਜੋ ਕੈਨੇਡਾ ਦੇ ਵਿੱਚ ਹਾਈ ਕਮਿਸ਼ਨਰ ਨੇ ਦਿਨੇਸ਼ ਪਟਨਾਇਕ, ਸੋ ਉਹਨਾਂ ਨੇ CBC ਦੇ ਪ੍ਰੋਗਰਾਮ ਪਾਵਰ ਐਂਡ ਪੋਲਿਟਿਕਸ ਦੇ ਦੌਰਾਨ ਇਹ ਕੁਝ ਟਿੱਪਣੀਆਂ ਕੀਤੀਆਂ ਨੇ। ਇੱਕ ਤਾਂ ਉਹਨਾਂ ਨੇ ਗੱਲ ਕਹੀ ਹੈ, ਕਹਿੰਦੇ ਕਿ ਸਾਡੇ ਕਹਿੰਦੇ ਜਿਹੜੇ ਦੋਵਾਂ ਮੁਲਕਾਂ ਦੇ ਸਬੰਧ ਨੇ ਇਹ 2 ਸਾਲਾਂ ਤੋਂ ਵੱਧ ਸਮੇਂ ਤੱਕ ਕਹਿੰਦੇ ਵੀ ਖਰਾਬ ਰਹੇ ਨੇ। ਕੂਟਨੀਤਿਕ ਰਿਸ਼ਤਿਆਂ ਦੇ ਵਿੱਚ ਕਹਿੰਦੇ ਵੀ ਕਾਫੀ ਖਟਾਸ ਜਿਹੜੀ ਆਈ ਸੀ, ਪਰ ਕਹਿੰਦੇ ਵੀ ਹੁਣ ਇਹ ਲੱਗ ਰਿਹਾ ਵੀ ਹੌਲੀ-ਹੌਲੀ ਇਹ ਰਿਸ਼ਤੇ ਜਿਹੜੇ ਨੇ ਦੋਵਾਂ ਮੁਲਕਾਂ ਦੇ ਦੁਬਾਰਾ ਸੁਧਰਨ ਵਾਲੇ ਪਾਸੇ ਨੂੰ ਕਹਿੰਦੇ ਤੁਰੇ ਨੇ। ਤੇ ਇਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਕਿ ਜੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਨੇ, ਉਹ ਆਉਂਦੇ ਕੁਝ ਹਫ਼ਤਿਆਂ ਦੌਰਾਨ ਕਹਿੰਦੇ ਭਾਰਤ ਦਾ ਦੌਰਾ ਕਰਨਗੇ। ਤੇ ਉਹਨਾਂ ਨੇ ਦੱਸਿਆ ਕਿ ਇਹ ਜੋ 1 ਫਰਵਰੀ ਨੂੰ ਭਾਰਤ ਦਾ ਬਜਟ ਪੇਸ਼ ਹੋਣਾ ਆ, ਕਹਿੰਦੇ ਵੀ ਬਜਟ ਪੇਸ਼ ਹੋਣ ਤੋਂ ਬਾਅਦ ਫਿਰ ਕਾਰਨੀ ਸਾਹਿਬ ਭਾਰਤ ਦੇ ਵਿੱਚ ਦੌਰਾ ਕਰਨਗੇ। ਸੋ ਉਹਨਾਂ ਨੇ ਹੁਣ ਇਹ ਸੰਕੇਤ ਦੇ ਦਿੱਤੇ ਆ ਕਿ ਜਿਵੇਂ ਹੁਣ ਚੀਨ ਗਏ ਨੇ, ਚੀਨ ਤੋਂ ਬਾਅਦ ਕਤਰ ਜਾਣਾ, ਫਿਰ ਸਵਿਟਜ਼ਰਲੈਂਡ ਜਾਣਾ, ਤੇ ਆਉਂਦੇ ਕੁਝ ਹਫ਼ਤਿਆਂ ਜਿਵੇਂ ਫਰਵਰੀ 1 ਦਾ ਉਹਨਾਂ ਨੇ ਸਮਾਂ ਦਿੱਤਾ ਕਿ ਫਰਵਰੀ 1 ਤੋਂ ਬਾਅਦ ਫਿਰ ਜੋ ਕਾਰਨੀ ਸਾਹਿਬ ਨੇ ਉਹ ਭਾਰਤ ਦੇ ਵਿੱਚ ਪਹੁੰਚਣਗੇ। ਸੋ ਹੁਣ ਭਾਰਤ ਦੇ ਦੌਰੇ ਦੀ ਵੀ ਉਹਨਾਂ ਨੇ ਗੱਲ ਕਹੀ ਹੈ ਵੀ ਜਲਦ ਉਹ ਭਾਰਤ ਦੇ ਦੌਰੇ ਤੇ ਪਹੁੰਚ ਰਹੇ ਨੇ। ਸੋ ਇਹਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਕਿ ਇਹ ਦੋਵਾਂ ਮੁਲਕਾਂ ਨੂੰ ਇਹ ਬਿਹਤਰ ਰਿਸ਼ਤੇ ਬਣਾਉਣ ਦੀ ਲੋੜ ਹੈ, ਕਿ ਸਾਨੂੰ ਵੀ ਕੈਨੇਡਾ ਦੀ ਲੋੜ ਹੈ, ਕੈਨੇਡਾ ਨੂੰ ਭਾਰਤ ਦੀ ਵੀ ਲੋੜ ਹੈ। ਸੋ ਕਹਿੰਦੇ ਵੀ ਚੰਗਾ ਇਹ ਹੋਵੇਗਾ ਵੀ ਜੋ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਹੋਈ ਸੀ ਤੇ ਉਹਨਾਂ ਇਹ ਖਟਾਸ ਨੂੰ ਦੂਰ ਕੀਤਾ ਜਾਵੇ, ਰਿਸ਼ਤੇ ਜਿਹੜੇ ਦੁਬਾਰਾ ਮਜ਼ਬੂਤ ਕੀਤੇ ਜਾਣ। ਹੁਣ ਜਿਵੇਂ ਅਸੀਂ ਜ਼ਿਕਰ ਕੀਤਾ ਇਹ ਭਾਰਤ ਦੌਰੇ ਦਾ ਵੀ ਉਹਨਾਂ ਨੇ ਜ਼ਿਕਰ ਕਰਤਾ ਵੀ ਹੁਣ ਜਲਦ ਉਹ ਭਾਰਤ ਵਿੱਚ ਵੀ ਆ ਰਹੇ ਨੇ। ਤੇ ਇਸ ਦੇ ਨਾਲ ਫਿਰ ਕੱਲ੍ਹ ਕੀ ਹੋਇਆ ਕਿ ਕੈਨੇਡਾ ਦੀ ਇੱਕ ਵੱਡੇ ਮੀਡੀਆ ਅਦਾਰੇ ਗਲੋਬਲ ਨਿਊਜ਼, ਸੋ ਉਹਨਾਂ ਨੇ ਵੀ ਇੱਕ ਇਹ ਆਰਟੀਕਲ ਜਿਹੜਾ ਆ ਛਾਪਿਆ ਆ, ਤੇ ਉਸ ਆਰਟੀਕਲ ਦੇ ਵਿੱਚ ਉਹਨਾਂ ਨੇ ਜੋ ਰਾਈਟ ਟੂ ਇਨਫੋਰਮੇਸ਼ਨ ਅਧੀਨ ਇਹ ਜਾਣਕਾਰੀ ਉਹਨਾਂ ਤੱਕ ਪਹੁੰਚੀ ਹੈ, ਸੋ ਉਹਨਾਂ ਨੇ ਇੱਥੇ ਕਿਹਾ, ਕਹਿੰਦੇ ਵੀ RCMP ਇਹ ਕੋਲ ਇਸ ਤਰੀਕੇ ਦੀਆਂ ਜਾਣਕਾਰੀਆਂ, ਇਸ ਤਰੀਕੇ ਦੀ ਪੁਖਤਾ ਇਨਫੋਰਮੇਸ਼ਨ ਸੀਗੀ ਕਿ ਜੋ ਲਾਰੈਂਸ ਬਿਸ਼ਨੋਈ, ਜਿਸ ਨੂੰ ਕੈਨੇਡਾ ਦੇ ਵਿੱਚ ਦਹਿਸ਼ਤਗਰਦ ਸੰਗਠਨ ਐਲਾਨਿਆ ਹੋਇਆ, ਵੀ ਇਹ ਭਾਰਤ ਸਰਕਾਰ ਦੇ ਇਸ਼ਾਰੇ ਦੇ ਉੱਪਰ ਕੰਮ ਕਰਦੇ ਰਹੇ ਨੇ, ਵੀ ਇੱਥੇ ਜਿਸ ਢੰਗ ਦੇ ਨਾਲ ਇਹਨਾਂ ਵੱਲੋਂ ਇਹ ਵੱਖ-ਵੱਖ ਬਿਜ਼ਨਸਮੈਨਾਂ ਨੂੰ ਟਾਰਗੇਟ ਕੀਤਾ ਗਿਆ, ਵੱਖ-ਵੱਖ ਜਿਹੜੀਆਂ ਹਿੰਸਕ ਇਹ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਗਿਆ, ਸੋ ਭਾਰਤ ਸਰਕਾਰ ਦੇ ਇਸ਼ਾਰੇ ਤੇ ਕਹਿੰਦੇ ਵੀ ਇਹ ਆਪਣਾ ਕੰਮ ਕਰਦੇ ਰਹੇ ਨੇ। ਤੇ ਇਹ ਹੁਣ ਜੋ ਰਿਪੋਰਟ ਹੈ, ਇਹ ਇਸ ਆਧਾਰ ਦੇ ਉੱਪਰ ਜਿਹੜੀ ਉਹਨਾਂ ਕੋਲ ਇਨਫੋਰਮੇਸ਼ਨ ਪਹੁੰਚੀ, ਇਸ ਆਧਾਰ ਦੇ ਉੱਪਰ ਇਹ ਗਲੋਬਲ ਨਿਊਜ਼ ਵੱਲੋਂ ਕੱਲ੍ਹ ਇੱਕ ਵੱਡਾ ਖੁਲਾਸਾ ਇਸ ਤਰੀਕੇ ਦਾ ਕੀਤਾ, ਕਿਉਂਕਿ ਪਹਿਲਾਂ ਵੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਜਸਟਿਨ ਟਰੂਡੋ ਸਾਹਿਬ ਦੇ ਸਮੇਂ ਦੌਰਾਨ ਹੁੰਦੀਆਂ ਰਹੀਆਂ ਨੇ। ਤੇ ਹੁਣ ਇਹ ਬਹੁਤ ਵੱਡੇ ਸਵਾਲ ਜਿਹੜੇ ਨੇ ਫਿਰ ਇਹ ਪੋਲੀਟੀਸ਼ੀਅਨਸ ਅੱਗੇ ਵੀ ਫਿਰ ਆਉਣ ਵਾਲੇ ਸਮੇਂ ਦੌਰਾਨ ਖੜੇ ਕੀਤੇ ਜਾ ਸਕਦੇ ਨੇ ਕਿ ਇੱਕ ਪਾਸੇ ਜਿੱਥੇ ਇਸ ਤਰੀਕੇ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਕਾਰਨੀ ਸਾਹਿਬ ਸਬੰਧ ਜਿਹੜੇ ਸੁਧਾਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ, ਫਿਰ ਇਹਨਾਂ ਸਾਰਿਆਂ ਦੇ ਵਿੱਚ ਇਹ ਚੀਜ਼ਾਂ ਨੂੰ ਕਿਸ ਤਰੀਕੇ ਦੇ ਨਾਲ ਉਹ ਮੈਨੇਜ ਕਰਨਗੇ ਤੇ ਇਸ ਤਰੀਕੇ ਦੇ ਜਿਹੜੇ ਅਪਰਾਧਿਕ ਸੰਗਠਨ ਜਿਹੜੇ ਨੇ ਤੇ ਉਹਨਾਂ ਨੂੰ ਕੈਨੇਡਾ ਆਉਣ ਵਾਲੇ ਸਮੇਂ ਦੌਰਾਨ ਕਿਸ ਤਰੀਕੇ ਦੇ ਨਾਲ ਇੱਥੇ ਕੰਟਰੋਲ ਕਰੇਗਾ।
ਸਵਾਲ ਤਾਂ ਪ੍ਰਧਾਨ ਸਾਹਿਬ ਬਹੁਤ ਵੱਡਾ ਖੜਾ ਹੋ ਗਿਆ ਤੇ ਗਲੋਬਲ ਨਿਊਜ਼ ਨੇ ਰਿਪੋਰਟ ਦਿੱਤੀ ਹੈ ਤੇ ਤੁਸੀਂ ਇਹ ਵੀ ਦੱਸਿਆ, ਕਹਿ ਦਿੱਤਾ ਵੀ ਰਾਜਨੀਤਿਕ ਲੋਕ, ਕਿਉਂਕਿ ਜੇ ਇੱਥੇ ਦੀ ਗੱਲਬਾਤ ਬਰੈਂਪਟਨ ਦੀ ਕਰੀਏ, ਆਪਣੇ ਭਾਈਚਾਰੇ ਦੇ ਵਿੱਚੋਂ ਹੀ ਐਮਪੀ ਸਾਹਿਬਾਨ, ਕਿਉਂਕਿ ਫੈਡਰਲ ਨਾਲ ਜੁੜਿਆ ਮਸਲਾ ਹੈਗਾ ਜੀ ਇਹ, ਤੇ ਉਹ ਜ਼ਿਆਦਾ ਨੇ, ਤੇ ਜੇ ਇਹ ਮੈਨੂੰ ਨਹੀਂ ਲੱਗਦਾ ਹੈਗਾ ਵੀ ਕੋਈ ਚੰਗਾ ਜਵਾਬ ਇਹ ਦੇ ਪਾਉਣਗੇ। ਇਹ ਮੇਰੀ ਆਪਣਾ ਨਿੱਜੀ ਹੋ ਸਕਦੇ ਨੇ, ਘੁਮਾਉਣਗੇ, ਵੋਟਾਂ ਦੀ ਰਾਜਨੀਤੀ ਹੈ, ਹਰ ਪੱਖ ਤੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ। ਫਿਰ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ, ਕਿਉਂਕਿ ਅਗਲੀ ਖਬਰ ਆਪਾਂ ਨੇ ਉਹੀ ਸਾਂਝੀ ਕਰਨੀ ਹੈ ਜੀ। ਇੱਕ ਪਾਸੇ ਤਾਂ ਉਹ ਰਿਪੋਰਟ ਆ ਰਹੀ ਆ, ਸਿੱਧੀ ਦਖਲਅੰਦਾਜ਼ੀ ਦੀ ਗੱਲਬਾਤ ਕਰ ਲਈ, ਗੈਂਗਸਟਰ ਨੂੰ ਪੈਸੇ ਦੇਣ ਤੱਕ ਭਾਰਤ ਸਰਕਾਰ ਦੀ ਇਨਵੋਲਵਮੈਂਟ ਦੀ ਗੱਲਬਾਤ ਕਰ ਲਈ, ਇਹ ਇੱਥੇ ਬੈਠੇ ਸਬਮਿਟ ਕਰ ਰਹੇ ਨੇ ਜਾਂ ਫੰਡਿੰਗ ਦੀ ਗੱਲਬਾਤ ਕਰ ਰਹੇ ਹੈਗੇ ਨੇ, ਡਾਇਰੈਕਟਲੀ ਕੋਈ ਐਕਸ਼ਨ ਲੈਣ ਬਾਰੇ, ਲਾਅ ਨੂੰ ਚੇਂਜ ਕਰਨ ਬਾਰੇ ਉਹ ਕਿਸੇ ਦੀ ਕੋਈ ਗੱਲਬਾਤ ਨਹੀਂ ਹੋ ਰਹੀ ਹੈਗੀ। ਤੇ ਫਿਰ ਅਗਲੀ ਖਬਰ ਇਹੀ ਹੈ ਪ੍ਰਧਾਨ ਸਾਹਿਬ, ਸੋ ਸਾਂਝ ਪਾ ਲੈਂਦੇ ਆਪਾਂ। ਜੀ ਪ੍ਰਧਾਨ ਸਾਹਿਬ।
ਦੇਖੋ, ਇਹਦੇ ਵਿੱਚ ਫਿਰ ਜੀ ਕੀ ਹੈ ਕਿ ਇਹ ਖਬਰ ਆ ਬ੍ਰਿਟਿਸ਼ ਕੋਲੰਬੀਆ ਦੇ ਸਰੀ ਤੋਂ ਆ ਰਹੀ ਹੈ ਤੇ ਕੱਲ ਉੱਥੇ ਕੀ ਹੋਇਆ ਕਿ ਦੁਪਹਿਰ ਦੇ ਸਮੇਂ ਤਕਰੀਬਨ 12 ਕੁ ਵਜੇ ਜੋ ਸਰੀ ਦੀ 176 ਸਟਰੀਟ ਤੇ 35 ਐਵਨਿਊ ਦੇ ਲਾਗੇ ਇਹ ਦਿਨ ਦਿਹਾੜੇ, ਕਿਉਂਕਿ ਦੁਪਹਿਰ ਦੇ 12 ਕੁ ਵਜੇ ਦਾ ਸਮਾਂ ਸੀਗਾ, ਸੋ ਦਿਨ ਦਿਹਾੜੇ ਉੱਥੇ ਇੱਕ ਨਾਮਵਰ ਕਾਰੋਬਾਰੀ ਹੈ ਇਹ ਬਿੰਦਰ ਗਰਚਾ, ਸੋ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਜੀ।
ਸੋ ਤੁਸੀਂ ਇਹ ਦੇਖ ਲਓ ਕਿ ਇਹ ਜਿਸ ਤਰੀਕੇ ਨਾਲ ਪੰਜਾਬੀ ਕਾਰੋਬਾਰੀ ਇਹ ਪੂਰੇ ਕੈਨੇਡਾ ਭਰ ਦੇ ਵਿੱਚ ਟਾਰਗੇਟ ਹੋ ਰਹੇ ਨੇ। ਇਹ ਕੱਲ੍ਹ ਵੀ ਇੱਕ ਵੀਡੀਓ ਸਾਹਮਣੇ ਆਈ ਸੀ ਕਿ ਬਰੈਂਪਟਨ ਦੇ ਵਿੱਚ ਇੱਕ ਕਾਰੋਬਾਰੀ ਦੇ ਘਰ ਦੇ ਉੱਪਰ ਇਹ ਗੋਲੀਆਂ ਚਲਾਉਣ ਦੀ ਜਿਹੜੀ ਘਟਨਾ ਵਾਪਰੀ ਸੀ ਗੋਲਡੀ ਢਿੱਲੋਂ ਵੱਲੋਂ, ਇਹ ਉਸ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਸੀ। ਇਸ ਤਰੀਕੇ ਦੀ ਸੋਸ਼ਲ ਮੀਡੀਆ ਤੇ ਪੋਸਟ ਇੱਕ ਸਾਹਮਣੇ ਆਈ ਹੈ। ਤੇ ਚਲੋ ਹਾਲ ਦੀ ਘੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸੋ ਉਸ ਤੋਂ ਬਾਅਦ ਫਿਰ ਹੋਰ ਜੇ ਉਹ ਗੋਲੀਆਂ ਚਲਾਉਣ ਵਾਲੇ ਹੋ ਸਕਦਾ ਕਿ ਪੁਲਿਸ ਨੂੰ ਉਹਨਾਂ ਦੇ ਕੋਈ ਕਿਸੇ ਤਰੀਕੇ ਦੀ ਭਿਣਕ ਲੱਗ ਸਕੇ। ਹੁਣ ਇਹ ਜੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦਿਨ ਦਿਹਾੜੇ ਕਤਲ ਹੋਇਆ, ਕਿਉਂਕਿ ਇਹ ਬਿੰਦਰ ਗਰਚਾ ਸਾਹਿਬ ਇਹ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਇਹ ਨਾਮੀ ਕਾਰੋਬਾਰੀ ਸੀਗੇ। ਸੋ ਇਹਨਾਂ ਨੇ ਸਟੂਡੀਓ 12 ਲਿਮੋਜ਼ੀਨ ਤੇ ਬੈਂਕਟ ਹਾਲ ਦੇ ਮਾਲਕ ਸਨ ਤੇ ਇਹ ਦੱਸਿਆ ਜਾ ਰਿਹਾ ਕਿ ਜੋ ਇਹ ਉੱਥੇ ਵਿਆਹ ਸ਼ਾਦੀ ਹੁੰਦੇ ਸੀ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ, ਤੇ ਉਹਦੇ ਵਿੱਚ ਇਹ ਜਾਣਿਆ ਪਛਾਣਿਆ ਚਿਹਰਾ ਸੀ ਫੋਟੋਗ੍ਰਾਫੀ ਵਾਸਤੇ, ਸੋ ਕਾਫੀ ਵੱਡਾ ਨਾਮ ਸੀਗਾ। ਸੋ ਇਸ ਘਟਨਾ ਨੂੰ ਲੈ ਕੇ ਇਹ ਕਾਫੀ ਹੁਣ ਰੋਸ ਵੀ ਹੈ। ਦੇਖੋ ਜਦੋਂ ਤੁਸੀਂ ਇਸ ਤਰੀਕੇ ਨਾਲ ਹੁਣ ਦਿਨ ਦਿਹਾੜੇ ਇਹ ਕਿਸੇ ਵੀ ਕਾਰੋਬਾਰੀ ਨੂੰ ਮਾਰ ਦੇਣਾ, ਮਾਰ ਕੇ ਆਸਾਨੀ ਦੇ ਨਾਲ ਉੱਥੋਂ ਨਿਕਲ ਕੇ ਚਲੇ ਜਾਣਾ, ਸੋ ਬਹੁਤ ਵੱਡੇ ਸਵਾਲ ਲਾਅ ਐਂਡ ਆਰਡਰ ਨੂੰ ਲੈ ਕੇ ਵੀ ਹੋ ਰਹੇ ਆ। ਸੋ ਇਹਦੇ ਵਿੱਚ ਇਹ ਪੰਜਾਬ ਦੇ ਪਿੰਡ ਮੱਲਾ ਬੇਦੀਆ ਜੋ ਸ਼ਹੀਦ ਭਗਤ ਸਿੰਘ ਨਗਰ ਦੇ ਨਾਲ ਇਹ ਸੰਬੰਧਿਤ ਸੀਗੇ ਤੇ ਇੱਥੇ ਪ੍ਰਵਾਸ ਕਰਕੇ ਕੈਨੇਡਾ ਦੇ ਵਿੱਚ ਆਏ ਸੀਗੇ ਤੇ ਪਿੱਛੇ ਦੱਸ ਰਹੇ ਨੇ ਵੀ ਇਹਨਾਂ ਦੇ ਦੋ ਬੇਟੀਆਂ, ਇੱਕ ਬੇਟਾ ਤੇ ਮਾਂ-ਬਾਪ ਤੇ ਆਪਣੇ ਪਤਨੀ ਨੂੰ ਇਹ ਛੱਡ ਕੇ ਇਸ ਦੁਨੀਆ ਚੋਂ ਚਲੇ ਗਏ ਨੇ। ਇਹ ਹੁਣ ਬਹੁਤ ਵੱਡੇ ਸਵਾਲ ਨੇ ਵੀ ਕਾਰੋਬਾਰੀ ਜੋ ਪੰਜਾਬੀ ਨੇ ਉਹ ਸੁਰੱਖਿਅਤ ਨਹੀਂ ਹੈ, ਕਿਸੇ ਵੀ ਸ਼ਹਿਰ ਦੇ ਵਿੱਚ ਕੈਨੇਡਾ 'ਚ ਸੁਰੱਖਿਅਤ ਨਹੀਂ ਹੈ। ਇਹ ਧਮਕਾਇਆ ਜਾ ਰਿਹਾ, ਗੋਲੀਆਂ ਉਹਨਾਂ ਦੇ ਮਾਰੀਆਂ ਜਾ ਰਹੀਆਂ ਨੇ, ਅਗਰ ਇਹ ਨਹੀਂ ਫਿਰ ਐਕਸਟੋਰਸ਼ਨ ਦੀ ਮਨੀ ਦਿੰਦੇ ਤਾਂ ਫਿਰ ਇਸ ਤਰੀਕੇ ਦਾ ਕਤਲ ਵੀ ਕੀਤੇ ਜਾ ਰਹੇ ਨੇ। ਇਹ ਬਹੁਤ ਵੱਡੇ ਸਵਾਲ ਨੇ ਕਿ ਅਗਰ ਇਹ ਜੋ ਆਲਰੇਡੀ ਜਿਹੜੇ ਕਾਰੋਬਾਰੀਆਂ ਨੇ ਕਿੰਨੇ ਕਿੰਨੇ ਸਾਲ ਲਾ ਕੇ, 20-20, 30-30, 40-40 ਸਾਲ ਲਾ ਕੇ ਆਪਣੇ ਆਪ ਨੂੰ ਇੱਥੇ ਸਥਾਪਿਤ ਕੀਤਾ, ਫਿਰ ਅਗਰ ਇਸ ਤਰੀਕੇ ਦੇ ਨਾਲ ਫਿਰ ਇਹ ਮਾਹੌਲ ਬਣੇਗਾ, ਫਿਰ ਉਹਨਾਂ ਨੂੰ ਇੱਥੇ ਆਪਣਾ ਕਾਰੋਬਾਰ ਛੱਡ ਕੇ ਕਿਤੇ ਹੋਰ ਜਾ ਕੇ ਦੇਖਣਾ ਪਊਗਾ ਜਾਂ ਹੋਰ ਪਾਸੇ ਜਿਹੜੇ ਹੋਰ ਅਲਟਰਨੇਟਿਵਸ ਨੇ ਉਹ ਦੇਖਣੇ ਪੈਣਗੇ। ਫਿਰ ਜੋ ਨਵੇਂ ਲੋਕ ਨੇ ਜਿਨ੍ਹਾਂ ਨੇ ਇੱਥੇ ਆ ਕੇ ਇਨਵੈਸਟਮੈਂਟਾਂ ਕਰਨੀਆਂ ਨੇ, ਇਹ ਉਹ ਫਿਰ ਇਸ ਤਰੀਕੇ ਦਾ ਮਾਹੌਲ ਦੇਖਣਗੇ ਕੈਨੇਡਾ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਤਾਂ ਇਹ ਸੁਰੱਖਿਆ ਹੈ ਹੀ ਨਹੀਂ ਹੈ, ਵੀ ਉੱਥੇ ਅਸੀਂ ਕਾਰੋਬਾਰ ਕਰਕੇ ਕਰਾਂਗੇ ਕੀ। ਇਹ ਬਹੁਤ ਸਵਾਲ ਨੇ ਜਿਨ੍ਹਾਂ ਦੇ ਆਉਣ ਵਾਲੇ ਸਮੇਂ ਦੌਰਾਨ ਫਿਰ ਸਵਾਲ ਦੇਣੇ, ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਦੇਣੇ ਵੀ ਬਣਦੇ ਨੇ। ਜੀ।
ਜੀ ਪ੍ਰਧਾਨ ਸਾਹਿਬ, ਜਵਾਬ ਦੇਣੇ ਤਾਂ ਬਣਦੇ ਆ। ਸੋ ਬਰੈਂਪਟਨ ਵਿੱਚ ਹੁਣ ਐਕਸਟੋਰਸ਼ਨ ਵਿਰੋਧੀ ਜਿਹੜੀਆਂ ਲੁੱਟਾਂ ਖੋਹਾਂ, ਕਤਲ, ਇਹਨਾਂ ਨੂੰ ਸੰਦਰਭ ਦੇ ਵਿੱਚ ਇੱਕ ਸਮਿਟ ਹੋਇਆ। ਦੇਖਿਆ ਮੈਂ, ਫੋਟੋ ਦੇਖੀਆਂ, ਕਈ ਐਮਪੀ ਸਾਹਿਬਾਨਾਂ ਨੇ ਪਾਈਆਂ ਹੋਈਆਂ ਨੇ ਤੇ ਫਿਰ ਕੋਈ ਫੰਡਿੰਗ ਦਾ ਵੀ ਮੇਰੇ ਖਿਆਲ ਐਲਾਨ ਹੋਇਆ ਜੀ।
ਇਹ ਬਿਲਕੁਲ ਜੀ। ਸੋ ਇੱਥੇ ਇੱਕ ਐਂਟੀ ਐਕਸਟੋਰਸ਼ਨ ਸਮਿਟ ਬਰੈਂਪਟਨ ਦੇ ਵਿੱਚ ਹੋਇਆ ਆ। ਤੋ ਇਹਦਾ ਜਿਹੜਾ ਮੇਨ ਮਕਸਦ ਇਹੀ ਸੀਗਾ ਕਿ ਪੀਲ ਰੀਜਨ ਦੇ ਵਿੱਚ ਜਿਵੇਂ ਬਰੈਂਪਟਨ, ਮਿਸੀਸਾਗਾ, ਕੈਲੇਡਨ ਹੈ, ਸੋ ਇਹਦੇ ਵਿੱਚ ਜਿਸ ਤਰੀਕੇ ਨਾਲ ਇਹ ਹਿੰਸਕ ਗਤੀਵਿਧੀਆਂ ਵਧੀਆਂ ਨੇ, ਜਿਵੇਂ ਅਸੀਂ ਪਹਿਲੀ ਖਬਰ ਦੇ ਵਿੱਚ ਜ਼ਿਕਰ ਕਰ ਰਹੇ ਸੀ ਵੀ ਐਕਸਟੋਰਸ਼ਨ ਨਾਲ ਸੰਬੰਧਿਤ ਜੋ ਇਹ ਇੱਥੇ ਇੰਸੀਡੈਂਟਸ ਨੇ ਵਧੇ ਨੇ, ਸੋ ਉਹਨਾਂ ਨੂੰ ਕਿਸ ਢੰਗ ਦੇ ਨਾਲ ਰੋਕਿਆ ਜਾ ਸਕੇ, ਸੋ ਇਹ ਇੱਕ ਪ੍ਰਮੁੱਖ ਮੁੱਦਾ ਇਸ ਸਮਿਟ ਦਾ ਰਿਹਾ। ਸੋ ਇਹਦੇ ਵਿੱਚ ਇਹ ਜੋ ਫੈਡਰਲ, ਪ੍ਰੋਵਿੰਸ਼ੀਅਲ ਜਾਂ ਲੋਕਲ ਜੋ ਲੀਡਰ ਸਾਹਿਬਾਨ ਨੇ, ਸੋ ਉਹਨਾਂ ਨੇ ਆਪਣੀ ਹਾਜ਼ਰੀ ਭਰੀ ਹੈ। ਤੇ ਇਹਦੇ ਵਿੱਚ Federal Public Safety Minister Gary Anandasangaree, Secretary of State for Combating Crime Ruby Sahota ਜੀ, ਤੇ ਇਹਦੇ ਨਾਲ Ontario ਸੋਲਿਸਿਟਰ ਜਨਰਲ ਮਾਈਕਲ ਕੈਜਨਰ ਜਿਹੜੇ ਪਹੁੰਚੇ ਹੋਏ ਸੀਗੇ, ਤੇ ਨਾਲ ਲਾਅ ਇਨਫੋਰਸਮੈਂਟ ਜਿਹੜੇ ਵੱਖ-ਵੱਖ ਨੁਮਾਇੰਦੇ ਨੇ, ਜਿਹਦੇ ਵਿੱਚ ਪੀਲ ਰੀਜਨਲ ਪੁਲਿਸ ਦੇ ਚੀਫ ਨਿਸ਼ਾਨ ਦਰਿਆਪਾ ਤੇ ਹੋਰ ਲੋਕਲ ਐਮਪੀ ਸਾਹਿਬਾਨ ਇਸ ਦੇ ਵਿੱਚ ਸ਼ਾਮਲ ਸੀਗੇ। ਤੇ ਇਹਦੇ ਵਿੱਚ ਇਹ ਜੋ ਸਾਊਥ ਏਸ਼ੀਅਨ ਕਮਿਊਨਿਟੀ ਚਲੋ ਕਹਿ ਦਿੰਦੇ ਨੇ, ਖਾਸ ਤੌਰ ਤੇ ਇਹ ਪੰਜਾਬੀ ਜਾਂ ਖਾਸ ਤੌਰ ਤੇ ਅਸੀਂ ਦੇਖੀਏ ਵੀ ਸਿੱਖ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ, ਬਾਕੀ ਸਾਊਥ ਏਸ਼ੀਆ ਦੀ ਜਿਹੜੀਆਂ ਹੋਰ ਕਮਿਊਨਿਟੀਆਂ ਨੇ ਸੋ ਉਹ ਨਿਸ਼ਾਨੇ ਦੇ ਉੱਪਰ ਨਹੀਂ ਹਨ ਤੇ ਪੰਜਾਬੀ ਕਾਰੋਬਾਰੀਆਂ ਨੂੰ ਹੀ ਟਾਰਗੇਟ ਜਿਹੜਾ ਆ ਜ਼ਿਆਦਾਤਰ ਕੀਤਾ ਜਾ ਰਿਹਾ। ਸੋ ਇਹਦੇ ਵਿੱਚ ਹੁਣ ਅਨਾਉਂਸਮੈਂਟ ਇਹ ਹੋਈ ਹੈ ਫੈਡਰਲ ਸਰਕਾਰ ਦੀ ਕਿ 1 ਮਿਲੀਅਨ ਤੱਕ ਦਾ ਜਿਹੜਾ ਫੰਡ ਹੈ ਪੀਲ ਰੀਜਨਲ ਪੁਲਿਸ ਨੂੰ ਦੇਣਾ ਕਿ ਉਹ ਆਪਣੀ ਐਕਸਟੋਰਸ਼ਨ ਇਨਵੈਸਟੀਗੇਟਿਵ ਟਾਸਕ ਫੋਰਸ ਜਿਹੜੀ ਉਹਨਾਂ ਨੇ 2023 ਦੇ ਵਿੱਚ ਬਣਾਈ ਸੀ, ਉਹਨੂੰ ਮਜ਼ਬੂਤ ਕਰ ਸਕਣ, ਜਿਹੜੇ ਵਿਕਟਮਸ ਨੇ ਤੇ ਵਿਕਟਮਸ ਨੂੰ ਜਿਹੜੀ ਆ ਸਹਾਇਤਾ ਕੀਤੀ ਜਾ ਸਕੇ, ਉਹਨਾਂ ਦਾ ਜਿਹੜਾ ਮਾਨਸਿਕ ਜਿਹੜਾ ਉਹਨਾਂ ਦਾ ਸੰਤੁਲਨ ਹੈ ਉਹ ਮਜ਼ਬੂਤ ਬਣਾਇਆ ਜਾ ਸਕੇ। ਸੋ ਇਹਦੇ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਤੇ ਨਾਲ ਕਹਿ ਰਹੇ ਨੇ ਵੀ Regional Integrated Drug Enforcement Team ਜਿਹੜੀ ਆ Ontario ਤੇ ਲੋਕਲ ਅਥਾਰਟੀਜ਼ ਦੇ ਨਾਲ ਮਿਲ ਕੇ ਜਿਹੜਾ ਇਸ ਨੂੰ ਮਜ਼ਬੂਤ ਕੀਤਾ ਜਾਵੇ। ਤੇ ਆਉਣ ਵਾਲੇ 4 ਸਾਲਾਂ ਦੇ ਵਿੱਚ ਇਹਨੂੰ 4 ਮਿਲੀਅਨ ਡਾਲਰ ਦੀ ਜਿਹੜੀ ਫੰਡਿੰਗ ਜਿਹੜੀ ਆ ਕੈਨੇਡਾ ਬਾਰਡਰ ਪਲਾਨ ਦੇ ਤਹਿਤ ਦਿੱਤੀ ਜਾਊਗੀ। ਤੇ ਇਹਦੇ ਨਾਲ ਬ੍ਰੌਡਰ ਜਿਹੜੀ ਫੈਡਰਲ ਕਮਿਟਮੈਂਟ ਦੇ ਵਿੱਚ ਜਿਹੜਾ ਬਜਟ ਹੈ 2025 ਦੇ ਤਹਿਤ ਇਹ ਹੋਰ ਜ਼ਿਆਦਾ ਫੰਡਿੰਗ RCMP ਤੇ CBC officer ਜਿਹੜੇ ਨੇ ਉਹਨਾਂ ਨੂੰ ਦੇਣ ਦੀ ਗੱਲ ਹੋਈ ਹੈ ਵੀ ਇਹਨਾਂ ਨੂੰ ਵੀ ਦਿੱਤੀਆਂ ਜਾਣਗੀਆਂ। ਇਸ ਤਰੀਕੇ ਦੀ ਅਨਾਉਂਸਮੈਂਟ ਆਲਰੇਡੀ ਹੋਈਆਂ ਨੇ, ਉਹਦੀ ਵੀ ਚਰਚਾ ਕੀਤੀ ਗਈ ਹੈ। ਤੇ ਨਾਲ ਜੋ ਪੈਟਰਿਕ ਬਰਾਊਨ ਸਾਹਿਬ ਜਿਹੜੇ ਲੰਮੇ ਸਮੇਂ ਤੋਂ ਐਡਵੋਕੇਸੀ ਕਰ ਰਹੇ ਸੀਗੇ ਵੀ ਇਹਦੇ ਵਿੱਚ ਇਹ ਫੈਡਰਲ ਸਰਕਾਰ ਆ ਕੇ ਦਖਲ ਦੇਵੇ, ਇਹਦੇ ਵਿੱਚ ਇਹ ਕਿਤੇ ਨਾ ਕਿਤੇ ਜਿਹੜੇ ਸਾਡੀ ਮਦਦ ਕੀਤੀ ਜਾਵੇ ਵੀ ਸਾਡਾ ਇੰਡੀਵਿਜੂਅਲ ਮਸਲਾ ਨਹੀਂ ਹੈ, ਸੋ ਉਸ ਬਾਬਤ ਵੀ ਸਹਿਮਤੀ ਜਿਹੜੀ ਪ੍ਰਗਟਾਈ ਗਈ ਹੈ। ਹੁਣ ਇਹ ਦੇਖਣ ਵਾਲੀ ਗੱਲ ਫਿਰ ਆਉਣ ਵਾਲੇ ਸਮੇਂ 'ਚ ਹੀ ਹੋਊਗੀ, ਕਿਉਂਕਿ ਇਹ ਇਕੱਲਾ ਇਹ ਬਰੈਂਪਟਨ ਦਾ ਮਸਲਾ ਨਹੀਂ ਹੈ, ਇਹ ਪੂਰੇ ਦੇਸ਼ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਜਿੱਥੇ ਜਿੱਥੇ ਵੀ ਸਾਡੇ ਕਾਰੋਬਾਰੀ ਬੈਠੇ ਨੇ ਇਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਤੇ ਇਹਨੂੰ ਹੈਂਡਲ ਕਰਨਾ ਵੀ ਇਕੱਲਾ ਬਰੈਂਪਟਨ ਦੇ ਵਾਸਤੇ ਰੋਗ ਨਹੀਂ ਹੈ। ਸੋ ਕਿਸ ਢੰਗ ਨਾਲ ਹੁਣ ਇਹ ਮਾਹੌਲ ਜਿਹੜਾ ਆ ਉਹ ਵਧੀਆ ਬਣੇਗਾ, ਕਿਸ ਢੰਗ ਨਾਲ ਇਹ ਲੋਕਾਂ ਦੇ ਵਿੱਚ ਵਾਪਸ ਇਹ ਜੋ ਸਾਡੀਆਂ ਸੁਰੱਖਿਆ ਏਜੰਸੀਆਂ ਨੇ, ਸਾਡੇ ਪੁਲਿਸ ਅਫਸਰ ਨੇ, ਸੋ ਉਹਨਾਂ ਦੇ ਵਿੱਚ ਵੀ ਸਾਡਾ ਵਿਸ਼ਵਾਸ ਵਾਪਸ ਬਣੇਗਾ, ਇਹ ਹੁਣ ਆਉਣ ਵਾਲੇ ਸਮੇਂ ਦੀ ਗੱਲ ਹੈ। ਕਿਉਂਕਿ ਅਗਰ ਇਸ ਚੀਜ਼ ਨੂੰ ਕੰਟਰੋਲ ਕਰਨਾ ਇੱਕ ਦੋ ਦਿਨਾਂ ਦੇ ਵਿੱਚ ਤਾਂ ਹੋ ਨਹੀਂ ਸਕਦਾ, ਲੰਮਾ ਸਮਾਂ ਲੱਗੇਗਾ, ਪਰ ਕੰਟਰੋਲ ਹੁੰਦਾ ਜਾਂ ਨਹੀਂ ਹੁੰਦਾ ਇਹ ਆਉਣ ਵਾਲੇ ਸਮੇਂ ਦੇ ਉੱਪਰ ਨਿਰਭਰ ਕਰਦਾ। ਹੁਣ ਇਹ ਵੀ ਗੱਲ ਹੈ ਵੀ ਕਿ 1 ਮਿਲੀਅਨ ਡਾਲਰ ਦੀ ਫੰਡਿੰਗ ਦੇ ਨਾਲ ਵੀ ਕਿੰਨਾ ਕੁ ਸੁਧਾਰ ਜਿਹੜਾ ਆ ਪੀਲ ਰੀਜਨਲ ਪੁਲਿਸ ਕਰ ਸਕਦੀ ਹੈ, ਵੀ ਇਹਦੇ ਉੱਪਰ ਵੀ ਬਹੁਤ ਵੱਡੇ ਸਵਾਲ ਨੇ। ਸੋ ਹੁਣ ਆਉਣ ਵਾਲੇ ਦਿਨਾਂ ਦਾ ਜਦੋਂ ਨਤੀਜੇ ਸਾਹਮਣੇ ਆਉਣਗੇ, ਸੋ ਉਹਦੇ ਨਾਲ ਫਿਰ ਡਿਸਾਈਡ ਹੋ ਸਕਦਾ ਵੀ ਇਹ ਸਮਿਟ ਜਿਹੜੇ ਨੇ ਜਾਂ ਇਹਦੇ 'ਚ ਜੋ ਫੈਸਲੇ ਲਏ ਗਏ ਨੇ ਉਹ ਕਿੰਨੇ ਕੁ ਕਾਰਗਰ, ਕਿੰਨੇ ਕੁ ਕਾਮਯਾਬ ਜਿਹੜੇ ਹੋਏ ਨੇ। ਜੀ।
ਜੀ ਪਧਿਆਣਾ ਸਾਹਿਬ, ਦੇਖਦੇ ਹਾਂ ਜੀ ਹੁਣ ਫੰਡਿੰਗ ਦੀ ਗੱਲਬਾਤ ਆ, ਜੇ ਕਿਤੇ ਸਮਿਟ 'ਚ ਇਕੱਲੇ ਪੁੱਛ ਲਿਆ ਜਾਂਦਾ ਬੈਠ ਕੇ ਉੱਥੇ ਵੀ ਭਾਈ ਆਹ ਰਿਪੋਰਟ ਆਈ ਆ, ਗਲੋਬਲ ਨਿਊਜ਼ ਵਾਲਿਆਂ ਨੇ ਦਿੱਤੀ ਹੈ, ਵੀ ਤੁਸੀਂ ਇਹਦੇ ਤੇ ਆਪਦੇ ਕੋਈ ਵਿਚਾਰ ਦਿਓ, ਮੈਨੂੰ ਨਹੀਂ ਲੱਗਦਾ ਕਿਸੇ ਐਮਪੀ ਨੇ ਕੁਝ ਬੋਲਣਾ ਸੀਗਾ ਉੱਥੇ। ਜੀ ਪਧਿਆਣਾ ਸਾਹਿਬ।
ਆ ਦੇਖੋ, ਇਹ ਗੱਲ ਇਹ ਆ ਕਿ ਸਮਿਟਸ ਜਿਹੜੇ ਨੇ ਕਰਾਉਣੇ ਜਾਂ ਐਮਪੀ ਸਾਹਿਬਾਨ, ਸਾਡੇ ਲੀਡਰ ਸਾਹਿਬਾਨ, ਇਹ ਸਾਰਿਆਂ ਨੂੰ ਇਸ ਪ੍ਰਤੀ ਅਵੇਅਰ ਹੋਣਾ ਚੰਗੀ ਗੱਲ ਹੈ। ਪਰ ਗੱਲ ਮੈਂ ਉਹੀ ਜਿਵੇਂ ਪਹਿਲਾਂ ਵੀ ਖਬਰ 'ਚ ਦੱਸਿਆ ਵੀ ਇਹ ਇਕੱਲੇ ਬਰੈਂਪਟਨ ਦਾ ਮੁੱਦਾ ਨਹੀਂ ਹੈ। ਬਰੈਂਪਟਨ ਜਾਂ ਪੀਲ ਰੀਜਨਲ ਪੁਲਿਸ ਰਲ ਕੇ ਇਹ ਆਪਣੇ ਦਮ ਤੇ ਇਸ ਚੀਜ਼ ਨੂੰ ਖਤਮ ਨਹੀਂ ਕਰ ਸਕਦੇ। ਸੋ ਇਹ ਬਹੁਤ ਸਾਰੀਆਂ ਇਹ ਜਿਹੜੀਆਂ ਪਾਲਿਸੀਜ਼ ਨੇ ਉਹ ਫੈਡਰਲ ਸਰਕਾਰ ਨੇ ਬਣਾਉਣੀਆਂ ਨੇ, ਬਹੁਤ ਸਾਰੇ ਫੈਸਲੇ ਇਹ ਫੈਡਰਲ ਸਰਕਾਰ ਨੇ ਲੈਣੇ ਆ। ਸੋ ਇਹਦੇ ਨਾਲ ਰਲ ਮਿਲ ਕੇ ਹੀ ਇਸ ਮਸਲੇ ਦਾ ਹੱਲ ਹੋ ਸਕਦਾ। ਹੁਣ ਕਿਸ ਢੰਗ ਨਾਲ ਇਹਨਾਂ ਮੁੱਦਿਆਂ ਦਾ ਹੱਲ ਉਹ ਕਰਦੇ ਨੇ, ਕਿਸ ਢੰਗ ਦੇ ਨਾਲ ਇਹ ਜਿਹੜੇ ਪੰਜਾਬੀ ਕਾਰੋਬਾਰੀ ਨੇ ਇਹਨਾਂ ਦੇ ਉੱਪਰ ਜੋ ਇਸ ਤਰੀਕੇ ਦਾ ਖਤਰਾ ਬਣਿਆ ਹੋਇਆ, ਖਤਰੇ ਨੂੰ ਦੂਰ ਕਰਦੇ ਨੇ। ਇਹ ਜੇ ਤਾਂ ਉਹ ਸਮਝਦੇ ਨੇ ਵੀ ਇਹ ਵੀ ਸਾਡੇ ਮੁਲਕ ਦੇ ਬਰਾਬਰ ਦੇ ਲੋਕ ਨੇ, ਜਿਵੇਂ ਬਾਕੀ ਲੋਕ ਨੇ, ਇਸ ਤਰੀਕੇ ਨਾਲ ਇਹ ਵੀ ਉਨੀ ਅਹਿਮੀਅਤ ਇੱਥੇ ਰੱਖਦੇ ਨੇ, ਇਹ ਫਿਰ ਤਾਂ ਮਸਲੇ ਦਾ ਹੱਲ ਹੋ ਸਕਦਾ। ਫਿਰ ਜੇ ਇਹਨਾਂ ਨੂੰ ਲੱਗਦਾ ਵੀ ਇਹ ਸਾਡਾ ਬਿਜ਼ਨਸ, ਸਾਡਾ ਵਪਾਰ ਚੱਲੀ ਜਾਵੇ, ਇਹਨਾਂ ਦਾ ਸਾਨੂੰ ਕੋਈ ਬਹੁਤੀ ਪਰਵਾਹ ਨਹੀਂ ਹੈ, ਤਾਂ ਫਿਰ ਇਹ ਨਤੀਜੇ ਜਿਹੜੇ ਫਿਰ ਲੰਮੇ ਸਮੇਂ ਤੱਕ ਹੋਰ ਭੋਗਣੇ ਪੈਣਗੇ। ਹੁਣ ਇਹ ਫੈਡਰਲ ਸਰਕਾਰ ਦੀ ਜਿਹੜੀ ਆ ਸੋਚ, ਉਹਨਾਂ ਦੀ ਨੀਤੀਆਂ ਦੇ ਉੱਪਰ ਸਾਰਾ ਕੁਝ ਨਿਰਭਰ ਕਰੇਗਾ। ਤੇ ਇਹਦੇ ਨਾਲ ਇੱਕ Ontario ਦੀ ਇੱਕ ਕੰਪਨੀ ਹੈ ਕੀਲ ਡਿਜੀਟਲ ਸੋਲੂਸ਼ਨ। ਸੋ ਇਸ ਨੂੰ ਪਤਾ ਲੱਗਾ ਵੀ ਪਿਛਲੇ ਸਮੇਂ ਦੌਰਾਨ Ontario ਸਰਕਾਰ ਵੱਲੋਂ ਇਹ $35 ਮਿਲੀਅਨ ਦੀ ਫੰਡਿੰਗ ਅਪਰੂਵ ਹੋਈ ਸੀ ਤੇ ਫੰਡਿੰਗ ਸੀਗੀ ਕਿ ਵਾਈਡ ਰੇਂਜ ਜਿਹੜੇ ਅਸੀਂ ਮੈਂਟਲ ਹੈਲਥ ਸਰਵਿਸ ਜਿਹੜੀ 2022 ਤੋਂ ਲੈ ਕੇ 2025 ਤੱਕ ਇਹ ਇਹਨਾਂ ਵੱਲੋਂ ਪ੍ਰੋਵਾਈਡ ਕੀਤੀ ਜਾਣੀ ਸੀਗੀ। ਤੇ ਹੁਣ ਪਤਾ ਲੱਗਾ ਵੀ ਇਹਨਾਂ ਨੇ ਡਗ ਫੋਰਡ ਸਰਕਾਰ ਨੂੰ ਮਿਸਲੀਡ ਕੀਤਾ, ਵੀ ਗਲਤ ਤਰੀਕੇ ਦੇ ਨਾਲ ਇਹ ਫੰਡਿੰਗ ਲਈ ਹੈ ਤਕਰੀਬਨ $35 ਮਿਲੀਅਨ ਦੀ। ਤਾਂ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਇਸ ਕੰਪਨੀ ਵੱਲੋਂ ਜੋ ਇਹ ਪੀਲ ਰੀਜਨਲ ਪੁਲਿਸ ਦੇ ਮੁਖੀ ਨੇ ਇਹ ਨਿਸ਼ਾਨ ਦਰੇਪਿਆ ਸਾਹਿਬ, ਸੋ ਉਹਨਾਂ ਦੇ ਇਹ ਨਿੱਜੀ ਫੰਕਸ਼ਨਾਂ ਵਾਸਤੇ ਵੀ ਡੋਨੇਸ਼ਨਾਂ ਦਿੱਤੀਆਂ ਗਈਆਂ ਸਨ। ਸੋ ਹੁਣ ਉਹੀ ਕੰਪਨੀ ਸਵਾਲਾਂ ਦੇ ਘੇਰੇ ਦੇ ਵਿੱਚ ਵੀ ਆਈ ਹੈ। ਇਹ ਫੋਰਡ ਸਾਹਿਬ ਨੇ ਇਹਨਾਂ ਦੇ ਉੱਪਰ ਇਨਵੈਸਟੀਗੇਸ਼ਨ ਵੀ ਜਿਹੜੀ ਆ ਇਹ ਸ਼ੁਰੂ ਕੀਤੀ ਹੈ। ਐਲੀਗੇਸ਼ਨਸ ਇਸ ਤਰੀਕੇ ਦੇ ਲੱਗੇ ਨੇ, ਕਿਉਂਕਿ ਹਜੇ ਅਦਾਲਤਾਂ ਦੇ ਵਿੱਚ ਇਹ ਚੀਜ਼ਾਂ ਸਾਬਤ ਨਹੀਂ ਹੋਈਆਂ, ਇਹ ਐਲੀਗੇਸ਼ਨਸ ਨੇ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ ਜਿਸ ਤਰੀਕੇ ਨਾਲ ਇਹ ਸਕਿੱਲ ਡਿਵੈਲਪਮੈਂਟ ਫੰਡ ਸੀਗਾ, ਪਹਿਲਾਂ ਵੀ ਬਹੁਤ ਸਾਰੀਆਂ ਇਹ ਖਬਰਾਂ ਇਸ ਤਰੀਕੇ ਦੀਆਂ ਆਈਆਂ ਨੇ ਵੀ ਇਹਦਾ ਇਹ ਵੱਡੇ ਪੱਧਰ ਤੇ ਮਿਸਯੂਜ਼ ਹੋਇਆ। ਸੋ ਇੱਕ ਹੁਣ ਨਵਾਂ ਮਾਮਲਾ ਸਾਹਮਣੇ ਆਇਆ ਮਿਸਯੂਜ਼ ਦਾ, ਤੇ ਕਿ ਕਿੰਨੀ ਵੱਡੀ ਫੰਡਿੰਗ ਜਿਹੜੀ ਹੈ ਇਸ ਤਰੀਕੇ ਨਾਲ ਲੈ ਲਈ ਗਈ ਤੇ ਗਲਤ ਅੰਕੜੇ ਜਿਹੜਾ ਆ ਕੰਪਨੀ ਪੇਸ਼ ਕਰਦੀ ਰਹੀ, ਇਸ ਤਰੀਕੇ ਦੇ ਐਲੀਗੇਸ਼ਨਸ ਲੱਗੇ ਨੇ। ਤਾਂ ਇਹ ਵੀ ਨਾਲ ਦੱਸਦਾ ਵੀ ਜੋ ਪੀਲ ਪੁਲਿਸ ਦੇ ਚੀਫ ਨੇ ਤੇ ਉਹਨਾਂ ਦੇ ਜਿਹੜੇ ਫੰਕਸ਼ਨਾਂ ਵਾਸਤੇ ਵੀ ਇਹਨਾਂ ਵੱਲੋਂ ਡੋਨੇਸ਼ਨਾਂ ਕੀਤੀਆਂ ਜਾਂਦੀਆਂ ਸੀ। ਤੇ ਬਹੁਤ ਸਵਾਲ ਜਿਹੜੇ ਨੇ ਹੁਣ Ontario ਸਰਕਾਰ ਤੇ ਵੀ ਖੜੇ ਹੋ ਰਹੇ ਨੇ ਵੀ ਕਿਉਂ ਇਹ ਇੰਨੇ ਜ਼ਿਆਦਾ ਜਿਹੜੇ ਵੱਡੇ ਪੱਧਰ ਤੇ ਫੰਡਿੰਗ ਸੀ ਆ ਇਸ ਤਰੀਕੇ ਨਾਲ ਜਿਹੜੀਆਂ ਇਹ ਲੋਕ ਨੇ ਜਾਂ ਇਸ ਤਰੀਕੇ ਦੀਆਂ ਕੰਪਨੀਆਂ ਜਿਹੜੀਆਂ ਨੇ ਉਹ ਲੈਣ ਦੇ ਵਿੱਚ ਕਾਮਯਾਬ ਹੋ ਗਈਆਂ। ਤੇ ਨਾਲ ਭੁਪਿੰਦਰ ਜੀ, ਜੇਕਰ ਇਹ ਬੇਘਰਿਆਂ ਦੀ ਗੱਲ ਕੀਤੀ ਜਾਵੇ ਤਾਂ ਦੱਸ ਰਹੇ ਨੇ ਕਿ Ontario ਦੇ ਵਿੱਚ ਇਹ 2025 ਦੇ ਵਿੱਚ ਕਹਿੰਦੇ 85,000 ਦੇ ਕਰੀਬ ਲੋਕ ਸੀਗੇ ਇਹ ਜਿਨ੍ਹਾਂ ਕੋਲ ਆਪਣਾ ਘਰ ਨਹੀਂ ਸੀਗਾ, ਜਾਂ ਉਹਨਾਂ ਨੂੰ ਇਹ ਵੱਖ-ਵੱਖ ਜਿਹੜੀਆਂ ਇਨਕੈਂਪਮੈਂਟਸ ਹੁੰਦੇ ਨੇ ਜਾਂ ਵੱਖ-ਵੱਖ ਜਿਹੜੇ ਇਹ ਸ਼ੈਲਟਰਸ ਹੁੰਦੇ ਨੇ, ਤੇ ਉਹਨਾਂ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ। ਤੇ ਇਸ ਤਰੀਕੇ ਦੀਆਂ ਖਬਰਾਂ ਇਹ ਬੇਘਰੇ ਲੋਕਾਂ ਬਾਬਤ ਆ ਰਹੀਆਂ ਨੇ। ਤੇ ਓਵਰਆਲ ਜੇਕਰ ਗੱਲ ਕਰੀਏ ਕਿ ਜਿਹੜਾ ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨ ਕੈਨੇਡਾ ਦੇ ਕੁਛ ਅੰਕੜੇ ਨੇ, ਤੇ ਉਹਨਾਂ ਮੁਤਾਬਕ ਜਿਹੜੇ ਵਰਕ ਪਰਮਿਟ ਹੋਲਡਰ ਨੇ, ਤੇ ਕਹਿੰਦੇ ਵੀ ਪਿਛਲੇ ਸਾਲ 1.4 ਮਿਲੀਅਨ ਜਿਹੜੇ ਲੋਕਾਂ ਦੇ ਵਰਕ ਪਰਮਿਟ ਇੱਥੇ ਖਤਮ ਹੋਏ ਸੀ। ਇਹ ਵਰਕ ਪਰਮਿਟ ਉਹ ਨੇ ਜਿਹੜੇ ਵਿਦਿਆਰਥੀਆਂ ਤੋਂ ਇਲਾਵਾ ਆਏ ਸੀ, ਇਲਾਵਾ ਜਿਹੜੇ ਵੱਖ-ਵੱਖ ਵਰਕ ਪਰਮਿਟ ਦੇ ਉੱਪਰ ਆਏ ਸੀ, ਤੇ ਉਹਨਾਂ ਦੇ ਵਿੱਚ 1.4 ਮਿਲੀਅਨ ਪਿਛਲੇ ਸਾਲ ਖਤਮ ਹੋ ਗਏ ਤੇ ਤਕਰੀਬਨ ਇੰਨੇ ਕੁ ਜਿਹੜੇ ਆ ਇਸ ਸਾਲ ਵੀ ਖਤਮ ਹੋ ਜਾਣੇ। ਤੇ ਦੋਵਾਂ ਸਾਲਾਂ ਦੇ ਵਿੱਚ 2.9 ਮਿਲੀਅਨ ਦੀ ਗਿਣਤੀ ਜਿਹੜੀ ਆ ਇਹ ਬਣਦੀ ਹੈ ਕਿ ਜਿਹੜੇ ਸਟੂਡੈਂਟਸ ਤੋਂ ਇਲਾਵਾ ਵਰਕ ਪਰਮਿਟ ਸੀ ਜਿਨ੍ਹਾਂ ਦੀ ਇਹ ਮਿਆਦ ਖਤਮ ਹੋਣੀ ਹੈ। ਤੇ ਬਹੁਤ ਵੱਡੇ ਇਹ ਅੰਕੜੇ ਨੇ ਕਿ ਹੁਣ ਜਿਨ੍ਹਾਂ ਲੋਕਾਂ ਦੇ ਵਰਕ ਪਰਮਿਟ ਖਤਮ ਹੋ ਜਾਣੇ ਆ, ਤਾਂ ਫਿਰ ਉਹਨਾਂ ਦਾ ਗਾਹਾਂ ਭਵਿੱਖ ਕੀ ਹੋਊਗਾ, ਕਿ ਉਹ ਵਲੰਟਰੀ ਵਾਪਸ ਜਾਂਦੇ ਨੇ ਜਾਂ ਫਿਰ ਇੱਥੇ ਰਹਿ ਕੇ ਆਪਣੇ ਆਪ ਨੂੰ ਕੋਈ ਨਾ ਕੋਈ ਹੋਰ ਜੁਗਾੜ ਵਗੈਰਾ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਇਹਦੇ ਵਿੱਚ ਦੇਖੋ, ਸਭ ਤੋਂ ਇਹ ਵੱਡਾ ਇਹ ਜੋ ਸਮੱਸਿਆ ਜੋ ਸਾਹਮਣੇ ਆਉਣੀ ਆ, ਉਹ ਇਹੀ ਹੈ ਕਿ ਜੋ ਅਪਰਾਧਿਕ ਗਰੋਹ ਨੇ ਜਿਹੜੇ ਇੱਥੇ ਲਾਅ ਐਂਡ ਆਰਡਰ ਨੂੰ ਮੰਨਦੇ ਨਹੀਂ ਹੈ, ਐਕਸਟੋਰਸ਼ਨ ਜਾਂ ਹੋਰ ਕੰਮਾਂ 'ਚ ਜਿਹੜੇ ਅਪਰਾਧਿਕ ਗਰੋਹ ਇਨਵੋਲਵ ਨੇ, ਸੋ ਇਹੋ ਜਿਹੇ ਲੋਕ ਜਿਹੜੇ ਜਿਹੜੇ ਸਟੂਡੈਂਟਸ ਨੇ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਨੇ ਉਹ ਲੋਕ, ਜਾਂ ਜਿਹੜੇ ਵੈਸੇ ਵਰਕ ਪਰਮਿਟ ਤੇ ਆਏ ਹੋਏ ਨੇ ਉਹ ਲੋਕ, ਸੋ ਇਹਨਾਂ ਦੇ ਵਿੱਚੋਂ ਉਹਨਾਂ ਨੂੰ ਇਹ ਸੌਫਟ ਟਾਰਗੇਟ ਮਿਲ ਜਾਣੇ ਆ ਵੀ ਤੁਸੀਂ ਸਾਡੇ ਦੇ ਨਾਲ ਰਲ ਜਾਓ, ਅਸੀਂ ਤੁਹਾਨੂੰ ਜਲਦ ਪੈਸਾ ਬਣਾ ਕੇ ਦੇਵਾਂਗੇ। ਸੋ ਇਹੋ ਜਿਹੇ ਜਿਹੜੇ ਧੱਕੇ ਖਾਣ ਵਾਲੇ ਨੌਜਵਾਨ ਨੇ ਜਿਨ੍ਹਾਂ ਦਾ ਇੱਥੇ ਭਵਿੱਖ ਨਹੀਂ ਹੋਊਗਾ ਕੋਈ, ਉਹ ਫਿਰ ਇਹੋ ਜਿਹੇ ਅਪਰਾਧਿਕ ਜਿਹੜੇ ਗਰੋਹ ਨੇ ਇਹਨਾਂ ਵਾਸਤੇ ਰੀਕਰੂਟ ਕਰਨਾ ਉਹਨਾਂ ਨੂੰ ਕਾਫੀ ਸੁਖਾਲਾ ਹੋਊਗਾ। ਬਹੁਤ ਸਾਰੇ ਸਵਾਲ ਨੇ ਜਿਹੜੇ ਫੈਡਰਲ ਸਰਕਾਰ ਨੂੰ ਆਉਣ ਵਾਲੇ ਸਮੇਂ ਦੌਰਾਨ ਉਹਨਾਂ ਦੇ ਜਵਾਬ ਜਿਹੜੇ ਦੇਣੇ ਪੈਣਗੇ।
ਬਾਖੂਬੀ ਪ੍ਰਧਾਨ ਸਾਹਿਬ, 1.5 ਮਿਲੀਅਨ ਬੰਦਾ ਹੁਣ ਵਰਕ ਪਰਮਿਟ ਖਤਮ ਹੈ ਤੇ ਉਹ ਜਾਣਗੇ ਕਿੱਥੇ? CBSA ਕੀ ਕਰੂਗਾ? ਇਮੀਗ੍ਰੇਸ਼ਨ ਡਿਪਾਰਟਮੈਂਟ, ਤੁਹਾਨੂੰ ਪਤਾ ਹੋਣਾ ਪਿਛਲੇ ਦਿਨੀ ਆਪਾਂ ਨੇ ਸਰੀ ਵੈਨਕੂਵਰ ਵਾਲੀ ਸਾਈਡ ਤੋਂ ਇੱਕ ਬੰਦੇ ਨੇ ਕਤਲ ਕੀਤਾ ਸੀਗਾ, ਉਹ ਇੱਥੋਂ ਟੋਰਾਂਟੋ ਤੋਂ ਵਾਇਆ ਹੁੰਦਾ ਹੋਇਆ ਵਾਪਸ ਭਾਰਤ ਚਲੇ ਗਿਆ ਸੀ। ਇਹ ਵੀ ਖਬਰ ਦਿੱਤੀ ਸੀ। ਕਿੰਨੀਆਂ ਕਿ ਇਹਨਾਂ ਦੀਆਂ ਇੰਟੈਲੀਜੈਂਸੀਜ਼ ਕੰਮ ਕਰਦੀਆਂ ਨੇ। ਪਿਛਲੀ ਖਬਰ Ontario ਨਾਲ ਸੰਬੰਧਿਤ ਦਿੱਤੀ ਹੈ, ਇੱਕ ਕੰਪਨੀ ਨੂੰ ਫੰਡਿੰਗ ਦੇਤੀ ਔਰ 35 ਮਿਲੀਅਨ ਤੱਕ ਦੀ, ਤੇ ਉਹਨੇ ਫਿਰ ਜਿਹੜਾ ਜੀ ਪੀਲ ਪੁਲਿਸ ਦੇ ਮੁਖੀ ਆ ਉਹਨਾਂ ਦੇ ਲਈ ਫੰਕਸ਼ਨ ਦੇ ਲਈ। ਮੈਂ ਪਧਿਆਣਾ ਸਾਹਿਬ, ਇਹਦੇ ਵਿੱਚ ਕੋਈ ਉਹ ਨਹੀਂ ਹੁੰਦਾ ਕਿ ਤੁਹਾਨੂੰ ਖਬਰ ਦੇਣ ਭੈ 'ਚ, ਜਿੱਥੇ ਪੰਜਾਬ ਦੇ ਵਿੱਚ ਕੋਈ ASI, DSP ਜਾਂ ਉਹਨਾਂ ਦੀਆਂ ਸਰਵਿਸਿਜ਼ ਨਾ ਥੋੜਾ ਥੋੜਾ ਟਾਈਮ ਹੁੰਦੀਆਂ ਨੇ ਕਿਤੇ ਨਾ ਕਿਤੇ, ਜਾਂ ਮੁਖੀਆਂ ਦੀਆਂ ਵੀ ਉਹਨਾਂ ਦੇ ਸਟੇਸ਼ਨਸ ਚੇਂਜ ਕਰਦੇ ਰਹਿੰਦੇ ਨੇ। ਮੈਂ ਵੀ ਕਿਹਾ ਸੀਗਾ ਜੇ ਐਕਸਟੋਰਸ਼ਨ ਤੇ ਠੱਲ ਨਹੀਂ ਪੈਂਦੀ, ਇਹ ਚੀਜ਼ਾਂ ਤੇ ਠੱਲ ਨਹੀਂ ਪੈਂਦੀ, ਇਹ ਨਹੀਂ ਹੋ ਸਕਦਾ ਹੈਗਾ ਵੀ ਇੱਥੋਂ ਵੀ ਅਫਸਰ ਦੀਆਂ ਤਬਦੀਲੀਆਂ ਕੀਤੀਆਂ ਜਾ ਸਕਦੀਆਂ ਨੇ। ਹੁਣ ਤਾਂ ਆ ਵੀ ਨਾ ਆ ਰਿਹਾ, ਕੱਲ੍ਹ ਨੂੰ ਫਿਰ ਇਹਨਾਂ ਦਾ ਵੀ ਕਿੰਤੂ ਪਰੰਤੂ ਹੋਊਗਾ ਵੀ ਭਾਈ ਉਹਨਾਂ ਦੇ ਪਰਸਨਲ ਫੰਕਸ਼ਨ ਦੇ ਲਈ ਫੰਡਿੰਗ ਕੀਤੀ ਗਈ ਹੈ ਜੀ ਉਹ ਕੰਪਨੀ ਦੇ ਵੱਲੋਂ, ਮਿਸਟਰ ਨਿਸ਼ਾਨ ਉਹਨਾਂ ਦੇ।
ਜੀ।
ਦੇਖੋ, ਮੈਂ ਜਿਵੇਂ ਪਹਿਲਾਂ ਗੱਲ ਕਿਹਾ ਵੀ ਇਹ ਐਲੀਗੇਸ਼ਨਸ ਹੁੰਦੇ ਨੇ ਜੋ ਮੀਡੀਆ ਦੇ ਵਿੱਚ ਆਉਂਦੇ ਨੇ, ਇਹ ਇਹਨਾਂ ਨੇ ਹਜੇ ਅਦਾਲਤਾਂ ਦੇ ਵਿੱਚ ਸਾਬਤ ਹੋਣਾ ਹੁੰਦਾ ਵੀ ਐਲੀਗੇਸ਼ਨ ਸਹੀ ਨੇ ਜਾਂ ਗਲਤ ਨੇ। ਤੇ ਇਹਦੇ ਵਿੱਚ ਫਿਰ ਉਹ ਹੁਣ ਉਹਨਾਂ ਨੇ ਆਪਣਾ ਸਪਸ਼ਟੀਕਰਨ ਆਪ ਦੇਣਾ ਵੀ ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਕੰਪਨੀ ਇਸ ਤਰੀਕੇ ਨਾਲ ਕਰ ਰਹੀ ਜਾਂ ਨਹੀਂ ਕਰ ਰਹੀ, ਕਿਉਂਕਿ ਡੋਨੇਸ਼ਨ ਤਾਂ ਕੋਈ ਵੀ ਕਿਸੇ ਨੂੰ ਦੇ ਸਕਦਾ ਆ। ਪਰ ਹੁਣ ਇਹਦਾ ਜਿਹੜਾ ਸਪਸ਼ਟੀਕਰਨ ਆ, ਉਹ ਤਾਂ ਰਿਸ਼ਾਨ ਰਿਆਪਾ ਸਾਹਿਬ ਆਪ ਹੀ ਦੇ ਸਕਦੇ ਨੇ ਵੀ ਉਹਨਾਂ ਨੂੰ ਕਿੰਨਾ ਕੀ ਇਹਨਾਂ ਬਾਰੇ ਪਤਾ ਸੀ ਜਾਂ ਨਹੀਂ ਪਤਾ ਸੀਗਾ। ਪਰ ਹਾਂ, ਇਹ ਇੰਨਾ ਜ਼ਰੂਰ ਹੈ ਕਿ ਇਹ ਜਿਹੜੇ ਵੱਖ-ਵੱਖ ਜਿਹੜੇ ਸਟੈਪਸ ਲੈਣੇ ਨੇ ਪੀਲ ਰੀਜਨ ਦੇ ਵਿੱਚ ਜਿਹੜੇ ਲਏ ਜਾਣੇ ਨੇ, ਉਹ ਹੁਣ ਪੀਲ ਰੀਜਨ ਵਾਲੇ ਦੇਖਣ ਵੀ ਉਹਨਾਂ ਨੇ ਕਿਸ ਢੰਗ ਦੇ ਨਾਲ ਇਹ ਸਟੈਪਸ ਲੈਣੇ ਨੇ, ਕਿੰਨੇ ਉਹਨਾਂ ਨੂੰ ਜ਼ਰੂਰਤ ਹੈ, ਇਹ ਫੰਡਿੰਗ ਜਿਹੜੀ 1 ਮਿਲੀਅਨ ਦੀ ਮਿਲੀ ਹੈ ਕਾਫੀ ਹੈ ਜਾਂ ਉਹਨਾਂ ਨੂੰ ਹੋਰ ਫੰਡਿੰਗ ਵਾਸਤੇ ਜਿਹੜੀ ਕੋਸ਼ਿਸ਼ਾਂ ਕਰਨੀ ਚਾਹੀਦੀਆਂ ਨੇ। ਬਹੁਤ ਸਾਰੇ ਸਵਾਲ ਨੇ, ਉਹ ਹੁਣ ਸਾਡੇ ਜਿਹੜੇ ਪੀਲ ਰੀਜਨ ਦੇ ਜਿਹੜੇ ਆਗੂ ਨੇ, ਚਾਹੇ ਫੈਡਰਲ ਨੇ, ਚਾਹੇ ਪ੍ਰੋਵਿੰਸ਼ੀਅਲ ਨੇ, ਚਾਹੇ ਮਿਊਨਿਸਪਲ ਨੇ, ਇਹ ਉਹਨਾਂ ਨੂੰ ਦੇਣੇ ਬਣਦੇ ਨੇ ਲੋਕਾਂ ਅੱਗੇ। ਸੋ ਇੰਨਾ ਜ਼ਰੂਰ ਹੈ ਵੀ ਜਦ ਤੱਕ ਗਰਾਊਂਡ ਲੈਵਲ ਤੇ ਨਤੀਜੇ ਨਹੀਂ ਕੁਝ ਨਿਕਲਦੇ, ਫਿਰ ਇਸ ਤਰੀਕੇ ਦੇ ਸਵਾਲ ਜਿਹੜੇ ਉਹ ਲਗਾਤਾਰ ਖੜੇ ਹੁੰਦੇ ਰਹਿਣਗੇ।
ਜੀ ਪ੍ਰਧਾਨ ਸਾਹਿਬ, ਬਾਕੀ ਸਾਰੀਆਂ ਖਬਰਾਂ ਸਾਂਝੀਆਂ ਕੀਤੀਆਂ ਤੇ ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਪ੍ਰਧਾਨ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ। ਬਹੁਤ ਬਹੁਤ ਧੰਨਵਾਦ ਜੀ।